ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, nawanshahr ਈਓ ਮੁਰਦਾਬਾਦ, nawanshahr ਈਓ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਭ੍ਰਸ਼ਟ ਪ੍ਰਸ਼ਾਸਨ ਮੁਰਦਾਬਾਦ, ਭ੍ਰਸ਼ਟ ਪ੍ਰਸ਼ਾਸਨ ਮੁਰਦਾਬਾਦ, nawanshahr ਈਓ ਮੁਰਦਾਬਾਦ, nawanshahr ਈਓ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
nawanshahr ਕਾਂਗਰਸੀ ਪਾਰਸ਼ਦਾਂ ਤੇ ਕਾਂਗਰਸੀ ਲੀਡਰਾਂ ਵੱਲੋਂ ਜਿਹੜਾ ਆ ਇੱਕ ਮੁੱਦਾ ਪਿਛਲੇ ਕਈ ਦਿਨਾਂ ਤੋਂ ਉਠਾਇਆ ਜਾ ਰਿਹਾ ਹੈ ਕਿ ਅ, ਮੂਸਾਪੁਰ ਰੋਡ ਡੰਪ ਦੇ ਉੱਤੇ ਜਿਹੜੀ ਮਿੱਟੀ ਪਾਈ ਗਈ ਸੀ, ਉਹਦੇ ਵਿੱਚ ਵੱਡੇ ਲੈਵਲ ਤੇ ਘਪਲਾ ਹੋਇਆ ਹੈ, ਕਈ ਲੱਖ ਦਾ ਘਪਲਾ ਆ। ਉਸ ਦੀ ਨਿਰਪੱਖ ਜਾਂਚ ਤੇ ਆਰੋਪੀਆਂ ਦੇ ਖਿਲਾਫ ਜਿਹੜੇ ਉਹਦੇ ਲਈ ਜ਼ਿੰਮੇਦਾਰ ਨੇ, ਉਹਨਾਂ ਦੇ ਉੱਤੇ ਕਾਰਵਾਈ ਦੀ ਮੰਗ ਨੂੰ ਲੈ ਕੇ ਕਾਂਗਰਸੀ ਕੌਂਸਲਰ ਤੇ ਕਾਂਗਰਸੀ ਲੀਡਰਾਂ ਵੱਲੋਂ ਜਿਹੜਾ ਆ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਅ, ਨਗਰ ਕੌਂਸਲ ਦਫ਼ਤਰ ਵਿੱਚ ਰੋਜ਼ ਧਰਨਾ ਲਾਇਆ ਜਾ ਰਿਹਾ ਹੈ। ਉਸ ਕੜੀ ਦੇ ਤਹਿਤ ਹੀ ਅੱਜ ਫਿਰ ਦੁਬਾਰਾ ਜਿਹੜੇ ਕਾਂਗਰਸੀ ਕੌਂਸਲਰਾਂ ਦੇ ਵੱਲੋਂ ਆਪਣੇ ਸਮਰਥਕਾਂ ਵ- ਦੇ ਨਾਲ ਜਿਹੜਾ ਇਹ ਧਰਨਾ ਲਾਇਆ ਗਿਆ ਆ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ। ਅਸੀਂ ਗੱਲ ਵੀ ਕਰਾਂਗੇ ਕਾਂਗਰਸੀ ਕੌਂਸਲਰ ਪ੍ਰਵੀਨ ਭਾਟੀਆ ਜੀ ਨਾਲ। ਭਾਟੀਆ ਜੀ, ਕੀ ਕਹਿਣਾ ਚਾਹੋਗੇ? ਮੇਰਾ ਇੱਕੋ ਹੀ ਕੁਐਸਚਨ ਹੈ ਕਿ ਤੁਸੀਂ ਚਾਰ ਪੰਜ ਦਿਨ ਤੋਂ ਜਿਹੜਾ ਧਰਨਾ ਲਾ ਰਹੇ ਸੀ, ਇਸ ਦੌਰਾਨ ਕਿਸੇ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਆਪਾਂ ਤੁਹਾਡੀ ਮੰਗ ਤੇ ਉੱਤੇ ਵਿਚਾਰ ਕਰਾਂਗੇ, ਜਾਂ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਸੁੱਤੇ ਪਏ ਨੇ ਸਾਰੇ?
ਤੁਹਾਡਾ ਬਿਲਕੁਲ ਸਵਾਲ ਜਿਹੜਾ ਸਹੀ ਹੈ ਜੀ, ਇਹ ਸਾਰੇ ਅੱਖਾਂ ਬੰਦ ਕਰਕੇ ਸੁੱਤੇ ਹੈ। ਬੜੇ ਦੁੱਖ ਦੀ ਗੱਲ ਹੈ, ਸਾਨੂੰ ਚਾਰ ਪੰਜ ਮਹੀਨੇ ਤੋਂ ਨਵੇਂ ਸ਼ਹਿਰ ਦੇ ਵਿੱਚ ਅਸੀਂ ਸਾਰੇ ਕੌਂਸਲਰ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਸਾਡੇ 'ਚ ਸਾਡੇ ਵਰਕਰ ਵੀ ਬੈਠੇ, ਸਾਰੇ ਮਾਨਯੋਗ ਸਤਿਕਾਰਯੋਗ ਵਰਕਰ ਵੀ ਬੈਠੇ, ਰੋਜ਼ ਆਉਂਦੇ ਆ। ਪਰ ਇਹ ਇੱਕ ਸਰਕਾਰ ਦਾ ਹਾਲ ਦੇਖ ਲਓ, ਚੁਣੇ ਹੋਏ ਨੁਮਾਇੰਦੇ ਜਿਹੜੇ ਆ, ਜੇ ਚੁਣੇ ਹੋਏ ਨੁਮਾਇੰਦੇ ਆ ਕੇ ਕੋਈ ਚੀਜ਼ ਮੰਗਦੇ ਆ, ਇੱਕ ਹਿਸਾਬ ਆਮ ਪਬਲਿਕ ਦਾ ਬੰਦਾ ਵੀ ਮੰਗ ਸਕਦਾ। ਅਸੀਂ ਪਬਲਿਕ ਦੇ ਚੁਣੇ ਨੁਮਾਇੰਦੇ ਹਿਸਾਬ ਮੰਗਦੇ ਪਏ ਵੀ ਇਹ ਚ ਘਪਲਾ ਹੋਇਆ, ਸਾਨੂੰ ਇਹਦਾ ਹਿਸਾਬ ਦਿੱਤਾ ਜਾਵੇ। ਨਹੀਂ ਦਿੱਤਾ, ਅਸੀਂ ਡੀਸੀ ਸਾਹਿਬ ਕੋਲ ਜਾਏ ਆ, ਏਡੀਸੀ ਸਾਹਿਬ ਕੋਲ ਜਾਏ ਆ, ਈਓ ਸਾਹਿਬ ਕੋਲ ਵੀ ਜਾਏ ਆ। ਰੋਜ਼ ਹਰ ਰੋਜ਼ ਮਿੰਨਤ ਕਰਦੇ ਪਏ ਆ, ਵਰਬਲੀ ਵੀ ਕਰਦੇ ਪਏ, ਲਿਖਤੀ ਰੂਪ ਚ ਵੀ ਕਰਦੇ ਪਏ। ਉਸ ਤੋਂ ਬਾਅਦ ਮਜਬੂਰ ਹੋ ਕੇ ਦੇਖ ਲਓ, ਅੱਜ ਚਾਰ ਪੰਜਵਾਂ ਦਿਨ ਹੋਇਆ ਸਾਡਾ ਧਰਨੇ ਦਾ। ਅਸੀਂ ਸਾਰੇ ਕੌਂਸਲਰ, ਸਾਰੇ ਵਰਕਰ ਇਹ ਧਰਨਾ ਲਾਉਂਦੇ ਪਏ ਆ ਵੀ ਮਿੱਟੀ ਦਾ ਜਿਹੜਾ ਬਿੱਲ ਬਣਿਆ ਉਹਦਾ ਹਿਸਾਬ ਦੇ ਦਿਓ। ਕੋਈ ਸੁਣਵਾਈ ਨਹੀਂ। ਬੜੀ ਸ਼ਰਮ ਵਾਲੀ ਗੱਲ ਆ ਵੀ ਕੋਈ ਅਫਸਰ ਆ ਜਿਸ ਦਿਨ ਦੇ ਧਰਨੇ ਵਿੱਚ ਧਰਨੇ ਤੇ ਬੈਠੇ ਆ, ਇੱਕ ਵੀ ਬੰਦਾ ਆ ਕੇ ਸਾਨੂੰ ਪੁੱਛਣ ਨਹੀਂ ਪਿਆ ਤੁਸੀਂ ਕਾਹਦੇ ਬੈਠੇ ਆ। ਸ਼ਟਰ ਵੀ ਅੱਜ ਸਵੇਰੇ ਬੰਦ ਕੀਤੇ ਸੀ, ਮੈਂ ਖੁਲਾਏ ਆ ਕੇ। ਇਹ ਗਿਆਰਾਂ ਵਜੇ ਦੇ ਦੇਖੋ ਸ਼ਟਰ ਖੁਲਾਏ ਪੌਣੇ ਗਿਆਰਾਂ ਵਜੇ ਆ ਕੇ। ਇਹ ਹਾਲ ਹੋਇਆ। ਆ ਮੇਨ ਦਰਵਾਜ਼ਾ ਕਿਉਂ ਬੰਦ ਕੀਤਾ ਗਿਆ ਵੇ? ਆ ਸ਼ਟਰ ਕਿਉਂ ਬੰਦ ਕੀਤਾ?
ਸੋ ਕਹਿਣ ਦਾ ਮਤਲਬ ਹੈ, ਅਸੀਂ ਇਹ ਬਿਲਕੁਲ ਜਾਇਜ਼ ਹਿਸਾਬ ਮੰਗਦੇ ਪਏ ਆ, ਕਿਸੇ ਦੇ ਖਿਲਾਫ ਨਹੀਂ ਆ, ਕਿਸੇ ਮੁਲਾਜ਼ਮ ਦੇ ਖਿਲਾਫ ਨਹੀਂ ਆ। ਸਾਡਾ ਮਕਸਦ ਇੱਕੋ ਹੀ ਹੈ, ਜਿਸ ਬੰਦੇ ਨੇ ਵੀ ਇਹ ਘਪਲਾ ਕੀਤਾ ਉੱਤੇ ਸਰਕਾਰ ਕਾਰਵਾਈ ਕਰੇ, ਔਰ ਜਿੰਨੀ ਦੇਰ ਤੱਕ ਇਹ ਕੰਮ ਨਹੀਂ ਹੁੰਦਾ ਉਨੀ ਦੇਰ ਤੱਕ ਸਾਡਾ ਧਰਨਾ ਲਗਾਤਾਰ ਜਾਰੀ ਰਹੇਗਾ।
ਕੋਈ ਇਸ ਮਾਮਲੇ ਲੈ ਕੇ ਆਪਾਂ ਕੋਰਟ 'ਚ ਵੀ ਜਾਣ ਦਾ ਸੋਚ ਰਹੇ?
ਬਿਲਕੁਲ ਜੀ, ਸੌ ਪਰਸੈਂਟ ਜਾਵਾਂਗੇ ਜੇ ਕੋਈ ਸੁਣਵਾਈ ਨਾ ਹੋਈ।
ਨਹੀਂ, ਕਦੋਂ ਤੱਕ? ਕਿਉਂਕਿ ਜੋ ਮੈਨੂੰ ਵੀ ਲੱਗ ਰਿਹਾ ਇਹਨਾਂ ਦੇ ਤਾਂ ਕੰਨਾਂ ਤੇ ਜੂੰ ਸਰਕਦੀ ਦਿਖ ਰਹੀ ਹੈ।
ਦੇਖੋ ਜੀ, ਇਹ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਹਿੱਲ ਜਾਂਦੀਆਂ ਜੀ, ਇਹ ਆਮ ਬੰਦੇ ਨਹੀਂ ਬੈਠੇ ਇੱਥੇ, ਕੌਂਸਲਰ ਬੈਠੇ ਆ, ਇੱਕ ਦੋ ਨਹੀਂ ਬੈਠੇ, ਸਾਰੇ ਤੁਹਾਡੇ ਨਜ਼ਰ ਆ ਰਹੇ ਤੁਹਾਨੂੰ ਕੌਂਸਲਰ ਬੈਠੇ ਆ। ਕਿਉਂ ਨਹੀਂ ਹੋਊਗਾ ਜੀ ਅਸਰ? ਬਿਲਕੁਲ ਹੋਊਗਾ, ਅਸੀਂ ਲਗਾਤਾਰ ਬੈਠਾਂਗੇ, ਔਰ ਨਹੀਂ ਬੈਠੋਗੇ ਪ੍ਰੈਸ ਸਾਡੇ ਨਾਲ ਹੈ। ਮੈਂ ਲਗਾਤਾਰ ਹਰ ਹਫਤੇ ਪ੍ਰੈਸ ਨੂੰ ਸਾਰੀ ਨੂੰ ਬੁਲਾਵਾਂਗਾ। ਇਹਨਾਂ ਦੇ ਜਿਹੜੇ ਆ ਜੋ ਕਰ ਰਹੇ ਸਾਡੇ ਨਾਲ, ਇੱਕ ਬੰਦਾ ਵੀ ਨਹੀਂ ਆ ਰਿਹਾ ਜੀ, ਇਹ ਉਹਦਾ ਵੜਦਾ ਨਹੀਂ ਪਿਆ। ਮੈਨੂੰ ਇਹ ਪਤਾ ਲੱਗਾ ਵੀ ਆਪਣਾ ਕਿਸੇ ਵੀ ਪ੍ਰੈਸ ਰਿਪੋਰਟਰ ਦਾ ਫੋਨ ਵੀ ਨਹੀਂ ਚੱਕਦੇ। ਇਹ ਬੜੀ ਦੁੱਖ ਦੀ ਗੱਲ ਹੈ, ਥੋੜੀ ਗੱਲ ਨਹੀਂ, ਜਨਤਾ ਵੀ ਪਰੇਸ਼ਾਨ ਹੋ ਰਹੀ ਹੈ। ਮੇਰੇ ਕੋਲ ਤਾਂ ਇੰਨੀਆਂ ਕੋਈ ਚੀਜ਼ਾਂ ਹੈਗੀਆਂ ਜੀ, ਮੈਂ ਤਾਂ ਦੱਸ ਨਹੀਂ ਸਕਦਾ ਤੁਹਾਨੂੰ। ਇੱਥੇ ਇਹ nawanshahr ਜਿਹੜਾ ਹਾਲ ਹੋ ਗਿਆ ਨਾ ਕਮੇਟੀ ਦਾ, ਇਹ ਪੰਜਾਬ ਦੇ ਕਿਸੇ ਕਮੇਟੀ ਦਾ ਹਾਲ ਨਹੀਂ ਹੈ। ਔਰ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਅਸੀਂ ਇਮਾਨਦਾਰਾਂ ਦੀ ਸਰਕਾਰ ਆ, ਦੇਖ ਲਓ ਹਾਲ ਇਮਾਨਦਾਰਾਂ ਦਾ। ਕੋਈ ਨਹੀਂ ਪੁੱਛਦਾ ਪਿਆ ਆ ਕੇ, ਕੋਈ ਆਮ ਆਦਮੀ ਪਾਰਟੀ ਦਾ ਬੰਦਾ ਹੀ ਆ ਜਾਵੇ। ਉਹ ਦੇਖੋ, ਹੋਰ ਤਾਂ ਛੱਡੋ, ਸਾਡੇ ਜਿਹੜੇ ਬਾਕੀ ਐਮਸੀ ਹੈ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਪਈ? ਮੈਂ ਤਾਂ ਰਿਕੁਐਸਟ ਕਰਦਾ, ਆਓ ਮੇਰੇ ਕੋਲ ਬੈਠੋ, ਅਸੀਂ ਬੈਠੇ ਆ, ਇਹ ਸ਼ਹਿਰ ਦੇ ਪੈਸੇ ਆ।
ਨਹੀਂ, ਜਿਹੜੇ ਵਿਰੋਧੀ ਧਿਰ ਦੇ ਵੀ ਦੂਜੇ ਵੀ ਕੌਣ?
ਯਾਰ ਵਿਰੋਧੀ ਧਿਰ ਨੂੰ ਆਪਾਂ ਪਾਰਟੀਬਾਜ਼ੀ ਦੀ ਗੱਲ ਹੀ ਨਹੀਂ ਕਰਦੇ ਪਏ। ਇਹ ਨਵੇਂ ਸ਼ਹਿਰ ਦੇ ਪੈਸੇ ਆ, ਲੋਕਾਂ ਦੇ ਪਬਲਿਕ ਦੇ ਪੈਸੇ, ਇਮਾਨਦਾਰੀ ਦੇ ਪੈਸੇ ਆ। ਇੱਥੇ ਸਾਰੇ ਕੌਂਸਲਰ ਆ ਕੇ ਬੈਠਣ ਸਾਥ ਨਾਲ ਆ ਕੇ। ਅਸੀਂ ਕਿਹੜਾ ਕੋਈ ਗਲਤ ਗੱਲ ਕਰਦੇ ਪਏ ਆ ਜਾਂ ਕਿਸੇ ਦੇ ਖਿਲਾਫ ਕਰਦੇ ਪਏ ਆ ਜਾਂ ਕਿਸੇ ਕੋਈ ਪੋਲੀਟੀਕਲ ਬੰਦੇ ਦੇ ਖਿਲਾਫ ਗੱਲ ਕਰਦੇ ਪਏ ਆ। ਇਹ ਪਬਲਿਕ ਦੇ ਪੈਸੇ। ਸਾਡੇ ਨਾਲ ਸਾਰੇ ਐਮਸੀ ਨੂੰ ਮੇਰੀ ਬੇਨਤੀ ਆ, ਰਿਕੁਐਸਟ ਹੈ, ਉਹ ਵੀ ਨਾਲ ਆ ਕੇ ਧਰਨੇ ਤੇ ਬੈਠਣ।